ਤੁਸੀਂ Mankirat Aulakh ਨੂੰ ਹੀ ਲੱਭਣ ਆਏ ਸੀ?
ਜੀ, ਉਹਨੂੰ ਹੀ ਲੱਭਦੀ ਹਾਂ ਮੈਂ ਤਾਂ, ਉਸੇ ਨੂੰ, ਦਿਲ ਦੇ ਟੁਕੜੇ ਨੂੰ, ਉਹਨੂੰ ਹੀ ਲੱਭਦੀ ਹਾਂ। ਲਾਈਟ ਦਾ ਕਰੰਟ ਲੱਗਾ, ਛੋਟੇ ਛੋਟੇ ਬੱਚੇ, 8-9 ਸਾਲ ਹੋ ਗਏ ਆ। ਰੀੜ੍ਹ ਦੀ ਹੱਡੀ ਟੁੱਟ ਗਈ ਤਿੰਨ ਥਾਂ ਤੋਂ, ਤਿੰਨ ਮਣਕੇ, ਬਾਥਰੂਮ ਵਾਲਾ ਪੈਪ ਪੇਟ 'ਚ ਲੱਗਾ ਹੈ ਤੇ ਬੱਚੇ ਛੋਟੇ ਛੋਟੇ, ਘਰ ਵਾਲੀ ਨੇ ਛੱਡ ਕੇ ਵਿਆਹ ਕਰਾ ਲਿਆ। ਬਹੁਤ ਮੁਸ਼ਕਲ ਹਾਲਤ ਹੈ ਜੀ।
ਕਮਾਉਣ ਵਾਲਾ ਕੋਈ ਨਹੀਂ ਹੈ?
ਬੇਟਾ ਜੀ, ਬਿਲਕੁਲ, ਖੁਦਾ ਦੀ ਉਹ ਕਸਮ ਹੈ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਦੀ।
ਤੇ Mankirat Aulakh ਤੱਕ ਕੀ ਸੁਨੇਹਾ ਲਾਣਾ ਚਾਹੁੰਦੇ ਹੋ? ਅਗਰ ਉਹ ਤੁਹਾਨੂੰ ਦੇਖ ਰਿਹਾ ਤਾਂ ਕੀ ਕਹਿਣਾ ਚਾਹੁੰਦੇ?
ਸਾਡੀ ਬੇਨਤੀ, ਹੈਲਪ ਸਾਨੂੰ।
ਸਿੰਗਰ rajvir jawanda ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ ਔਰ ਇੱਕ ਮਾਤਾ ਜੀ ਵੀ ਇੱਧਰ ਪਹੁੰਚੇ ਨੇ। ਮਾਤਾ ਜੀ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ ਕਹਿ ਰਹੇ ਕਿ ਮੇਰਾ ਇੱਕ ਸੁਨੇਹਾ Mankirat Aulakh ਤੱਕ ਪਹੁੰਚਾ ਦਿਓ, ਤੇ ਕੋਸ਼ਿਸ਼ ਕਰਾਂਗੇ ਕਿ ਇਹ ਸੁਨੇਹਾ ਜਿਹੜਾ ਮਾਤਾ ਜੀ ਦਾ Mankirat Aulakh ਤੱਕ ਪਹੁੰਚੇ। ਮਾਤਾ ਜੀ, ਨਾਂ ਕੀ ਹੈ, ਕਿਹੜੇ ਪਿੰਡੋਂ ਆਏ ਹੋ? ਹਾਂਜੀ ਹਾਂਜੀ, ਗੱਲ ਕਰਦੇ ਹਾਂ। ਨਾਂ ਕੀ ਹੈ?
ਤੋਂ ਆਏ, ਮੋਗੇ ਕੋਲੋਂ ਚੜੈਕ ਪਿੰਡ ਤੋਂ ਪਤਾ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਂ ਛੋਟੋ ਕੌਰ ਹੈ, ਬੱਚੇ ਦਾ ਨਾਂ ਲਖਵਿੰਦਰ ਸਿੰਘ ਆ, ਕਾਕੇ ਦਾ ਨਾਂ।
ਬੱਚੇ ਦੇ ਨਾਲ ਗੱਲਬਾਤ ਕਰਾਂਗੇ ਸਾਰੀ। ਹੁਣ ਤੁਸੀਂ ਸਟਾਰਟਿੰਗ ਤੋਂ ਆਪਣਾ ਮੈਟਰ ਦੱਸਿਓ, ਕਿਹੜਾ ਸੁਨੇਹਾ ਤੁਸੀਂ Mankirat Aulakh ਤੱਕ ਪਹੁੰਚਾਉਣਾ ਚਾਹੁੰਦੇ ਹੋ?
ਬੇਟਾ ਪਿਆ ਹੈ, ਲਾਈਟ ਦਾ ਕਰੰਟ ਲੱਗਾ, ਛੋਟੇ ਛੋਟੇ ਬੱਚੇ, 8-9 ਸਾਲ ਹੋ ਗਏ ਆ। ਰੀੜ੍ਹ ਦੀ ਹੱਡੀ ਟੁੱਟ ਗਈ ਤਿੰਨ ਥਾਂ ਤੋਂ, ਤਿੰਨ ਮਣਕੇ, ਬਾਥਰੂਮ ਵਾਲਾ ਪੈਪ ਪੇਟ 'ਚ ਲੱਗਾ ਹੈ ਤੇ ਬੱਚੇ ਛੋਟੇ ਛੋਟੇ, ਘਰ ਵਾਲੀ ਨੇ ਛੱਡ ਕੇ ਵਿਆਹ ਕਰਾ ਲਿਆ। ਬਹੁਤ ਮੁਸ਼ਕਲ ਹਾਲਤ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਔਖਾ ਹੈ।
ਕਿੰਨੇ ਸਾਲਾਂ ਤੋਂ ਬੈੱਡ ਤੇ ਹੀ ਨੇ?
8 ਸਾਲ ਹੋ ਗਏ, 8 ਸਾਲ ਜੀ। ਹਾਂਜੀ ਹਾਂਜੀ।
ਬਿਜਲੀ ਬੋਰਡ ਦੇ ਵਿੱਚ ਸੀਗੇ ਜਾਂ ਫਿਰ ਉੱਦਾਂ?
ਪ੍ਰਾਈਵੇਟ ਸੀ ਬੇਟਾ ਜੀ, ਪ੍ਰਾਈਵੇਟ ਹੈ।
ਪ੍ਰਾਈਵੇਟ ਕੰਮ ਕਰਦੇ ਸੀ, ਕਰੰਟ ਲੱਗ ਗਿਆ।
ਦਿਹਾੜੀ ਤੇ, ਹਾਂਜੀ ਹਾਂਜੀ।
ਬੱਚੇ ਕਿੰਨੇ ਵੱਡੇ ਆ?
ਦੋ ਬੱਚੇ ਹੈ, ਇੱਕ 12 ਸਾਲ ਦਾ, ਇੱਕ 14 ਸਾਲ ਦਾ।
ਪੜਦਾ ਆ ਬੱਚਾ?
ਹਾਂ, ਇੱਕ 6ਵੀਂ ਚ ਹੈ, ਇੱਕ 7ਵੀਂ ਚ ਹੈ। ਪ੍ਰਾਈਵੇਟ ਆ, ਸਰਕਾਰੀ ਸਕੂਲ ਚ ਪੜ੍ਹਦੇ ਆ।
ਤੇ ਫਿਰ ਹੋਰ ਕਮਾਉਣ ਵਾਲਾ ਕੌਣ ਆ ਤੁਹਾਡੇ ਘਰ?
ਨਹੀਂ ਨਹੀਂ, ਬੁੜਾ ਬਜ਼ੁਰਗ ਹੈ, ਉਹ ਤਾਂ ਆਪ ਮਸਾਂ ਬਹਿ ਕੇ ਉੱਠਦਾ ਹੈ, ਬੁੜਾ ਬਜ਼ੁਰਗ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਘਰ ਦਾ ਤੂੰ ਮੈਂ ਬਸ ਭੈਣ ਭਰਾ ਹੀ ਹੈ। ਰਾਸ਼ਨ ਰੂਸ਼ਨ ਸੰਸਥਾ ਵਾਲੇ ਥੋੜੇ ਬਹੁਤੇ, ਦਵਾਈਆਂ ਪੱਟੀਆਂ ਉਹਨੂੰ ਆ ਪੱਟੀਆਂ ਹੁੰਦੀਆਂ ਬੇਟਾ ਵੀ, ਦਵਾਈਆਂ ਪੱਟੀਆਂ ਸੰਸਥਾ ਵਾਲੇ ਵਿਚਾਰੇ।
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਆ?
ਬੇਟਾ ਜੀ, ਬਿਲਕੁਲ, ਖੁਦਾ ਦੀ ਉਹ ਕਸਮ ਹੈ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਦੀ, ਕੋਈ ਕਮਾਉਣ ਵਾਲਾ ਨਹੀਂ ਘਰ 'ਚ, ਬੱਚੇ ਛੋਟੇ ਆ।
ਤੁਹਾਡੇ ਬੇਟੇ ਦਾ ਕੀ ਨਾਂ ਆ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ। ਤੁਹਾਡਾ ਨਾਂ?
ਮੇਰਾ ਨਾਂ ਛੋਟੋ ਕੌਰ ਹੀ ਹੈ ਬੇਟਾ।
ਪਿੰਡ ਕਿਹੜਾ ਹੈ ਜੀ ਤੁਹਾਡਾ?
ਚੜੈਕ ਪਿੰਡ, ਮੋਗੇ ਦੇ ਕੋਲੇ। ਹਾਂਜੀ।
ਠੀਕ ਹੈ, ਤੇ Mankirat Aulakh ਤੱਕ ਕੀ ਸੁਨੇਹਾ ਲਾਣਾ ਚਾਹੁੰਦੇ ਹੋ? ਅਗਰ ਉਹ ਤੁਹਾਨੂੰ ਦੇਖ ਰਿਹਾ ਤਾਂ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਬੇਨਤੀ, ਹੈਲਪ ਸਾਨੂੰ ਕਰਦਾ, ਦਾਨੀ ਪੁਰਖ ਦਾਨ ਕਰਦਾ, ਦਾਨੀ ਪੁਰਖ ਦਾਨ ਕਰਦਾ ਹੈ ਲੋਕ, ਉਹ ਸੰਸਥਾ ਨੂੰ, ਔਖਿਆ ਦੁਖੀਆਂ ਨੂੰ, ਸਾਨੂੰ ਵੀ ਦੁਖੀਆਂ ਨੂੰ ਦਾਨ ਕਰੇ, ਸਾਨੂੰ ਵੀ ਔਖਿਆਂ ਨੂੰ, ਹਨਾ, ਬੱਚਿਆਂ ਨੂੰ ਚੱਲ ਮੂੰਹ ਚ ਪਾਉਣ ਨੂੰ, ਭੋਜਨ ਨੂੰ ਕੋਈ, ਉਹਨੂੰ ਦਵਾਈ ਬੂਟੀ ਨੂੰ, ਕੋਈ ਇਲਾਜ ਵਾਸਤੇ ਕੋਈ ਸਾਨੂੰ ਸਹਾਇਤਾ ਮਦਦ ਕਰੇ ਔਲਖ ਸਾਹਿਬ।
Mankirat Aulakh ਬਾਰੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਮਾਤਾ ਜੀ ਕਿ ਉਹ ਸੇਵਾ ਕਰਦੇ ਆ? ਹਾਲਾਂਕਿ ਉਹਨਾਂ ਨੇ ਬਹੁਤ ਸੇਵਾ ਕੀਤੀ ਹੜ੍ਹਾਂ ਦੇ ਵਿੱਚ।
ਇਹ ਤਾਂ ਉਹ ਤਾਂ ਚੜੀ ਪਈ ਆ, ਉਹਦਾ ਨਾਂ ਰੋਸ਼ਨ ਅਸਮਾਨ ਤੇ ਗੁਰੂ ਦੇ ਦਰਗਾਹ ਦੇ ਵਿੱਚ ਹੋਇਆ ਪਿਆ।
ਗੁਰੂ ਦੀ ਦਰਗਾਹ 'ਚ ਵੀ ਚਲਾ ਗਿਆ ਉਹਦਾ ਨਾਮ, ਪਰਮਾਤਮਾ ਦੇ ਘਰੇ। ਉਹਦੇ ਜਿੰਨਾ ਕੋਈ ਵੀ ਨਹੀਂ ਉੱਠਿਆ ਤੇ ਕਿਸੇ ਨੇ ਨਹੀਂ ਹੋਣਾ, ਕਿਸੇ ਨੇ ਕੀਤਾ ਹੀ ਨਹੀਂ ਅੱਜ ਤੱਕ ਦਾਨ ਕਿਸੇ ਨੇ ਵੀ, ਜਿੰਨਾ ਉਹ ਵੇ ਨੇ। ਉਹਦੇ ਖਜ਼ਾਨੇ ਸਦਾ ਹੀ ਭਰਪੂਰ ਰਹਿਣ, ਸਦਾ ਹੀ ਭਰੇ ਰਹਿਣ।
ਪਰ ਮਾਤਾ ਜੀ, ਉਹਨਾਂ ਨੂੰ ਵੀ ਲੋਕੀ ਮਾੜਾ ਮਾੜਾ ਵੀ ਕਹਿ ਰਹੇ ਆ ਉਹਨਾਂ ਨੂੰ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਮੈਨੂੰ ਕਿਤੇ ਮਰਜ਼ੀ ਟੰਗੋ, ਮੈਂ ਨਹੀਂ, ਮੈਂ ਉਹਦੀ ਬੇਬੇ ਆ, ਮੈਂ ਮਾਤਾ ਉਹਦੀ। ਇੱਕ ਰਕਮ ਦਾ ਗੁਰੂ ਮਹਾਰਾਜ ਆ, ਮੈਂ ਉਹਦੀ ਮਾਤਾ ਹਾਂ, ਬੇਬੇ ਆ ਮੈਂ ਉਹਦੀ, ਬੇਟਾ ਹੈ। ਬਹੁਤ ਜ਼ਿਆਦਾ ਅਸੀਂ ਉਹਨੂੰ ਪਿਆਰ ਤੇ ਬਹੁਤ ਖੁਸ਼ ਹੁੰਦੇ ਆ ਜਦੋਂ ਉਹਨੂੰ ਵੇਖਦੇ ਹਾਂ। ਦਾਨੀ ਪੁਰਖ ਨੂੰ ਦਾਨ।
ਕਿਹੜੀ ਕਿਹੜੀ ਤਸਵੀਰਾਂ ਦੇਖੀਆਂ Mankirat Aulakh ਦੀ ਤੁਸੀਂ?
ਬਹੁਤ ਵੇਖੀਆਂ, ਜ਼ਿਆਦਾ ਤਾਂ ਦਾਨ ਕਰਦਾ ਹੀ ਵੇਖਦੇ ਅਸੀਂ। ਦਾਨ ਤੇ ਗੁਰੂ ਨੇ ਉਹਨੂੰ ਲਾਇਆ ਤੇ ਦਾਨ ਕਰਦਾ ਹੀ ਵੇਖਦੇ ਹਾਂ। ਦਾਨੀ ਪੁਰਖ ਦਾਨ ਕਰਦਾ ਹੀ ਵੇਖਦੇ ਪਤਾ।
ਕਈ ਲੋਕਾਂ ਨੂੰ ਉਹਨਾਂ ਨੇ ਘਰ ਬਣਾ ਕੇ ਦਿੱਤੇ, ਹੋਰ ਵੀ ਹੈਲਪ ਕੀਤੀ ਉਹਨਾਂ ਦੀ ਇੱਕ ਪਰਿਵਾਰਾਂ ਦੀ।
ਆਏ ਅੱਜ ਤਾਂ ਹੀ।
ਤੁਸੀਂ Mankirat Aulakh ਨੂੰ ਹੀ ਲੱਭਣ ਆਏ ਸੀਗੇ?
ਜੀ, ਉਹਨੂੰ ਹੀ ਲੱਭਦੀ ਹਾਂ ਮੈਂ ਤਾਂ, ਉਸੇ ਨੂੰ, ਦਿਲ ਦੇ ਟੁਕੜੇ ਨੂੰ, ਉਹਨੂੰ ਹੀ ਲੱਭਦੀ ਹਾਂ।
ਤੇ ਇੰਨੀ ਦੂਰੋਂ ਫਿਰ ਕਿੱਦਾਂ ਆਏ ਤੁਸੀਂ, ਇੱਥੇ ਪਹੁੰਚੇ ਕਿੱਦਾਂ?
ਪੁੱਤ ਮੈਂ ਆਈ ਸੀ ਆਧਾਰ ਕਾਰਡ ਵਾਲੀ ਤੇ, ਆਧਾਰ ਕਾਰਡ ਕੋਲੇ ਆ। ਹਾਂ, ਤੇ ਉੱਥੋਂ ਲੋਕ ਸੇਵਾ ਦੇ ਆਟੋ ਆਉਂਦੇ ਆ ਜਗਰਾਉਂ ਤੋਂ, ਆਵੇ ਸੇਵਾ ਲਈ ਆਉਂਦੇ, ਹੈਲਪ ਲਈ।
ਤੇ ਇੱਧਰ ਤੁਸੀਂ Mankirat Aulakh ਨੂੰ ਹੀ ਲੱਭਣ ਪਹੁੰਚੇ ਹੋਏ ਗੱਲਬਾਤ ਕਰਨ ਦੇ ਲਈ?
ਪੁੱਤ ਕਸਮ ਉਹ ਪਾਠ ਹੁੰਦਾ, ਮੈਨੂੰ ਉਹਦੀ ਨੇਮ ਕਾ ਹੈ ਵੀ ਮੈਂ ਉਹ ਭੋਗ ਤੇ ਨਾਲੇ ਤਾਂ ਦਾਤਾ ਮੇਰੀ ਮਨਜ਼ੂਰ ਮੇਰਾ ਬੇਟਾ ਪਿਆ, ਨਾਲੇ ਮੈਂ ਔਲਖ ਸਾਹਿਬ ਨੂੰ, ਹਨਾ। ਹਰ ਕੋਈ ਆਪਦੀ ਭੁੱਖ ਲਈ ਪੁੱਤ ਮੰਗਤਾ ਖੈਰ ਨੂੰ ਖੈਰੀ।
ਤੁਸੀਂ ਸਵੇਰ ਦੇ ਹੀ ਉਹਨਾਂ ਦੀ ਵੇਟ ਕਰ ਰਹੇ ਹੋ ਕਿ ਇੱਧਰ Mankirat Aulakh ਆਣਗੇ ਤਾਂ ਉਹਨਾਂ ਦੀ ਗੱਡੀ ਕੋਲ ਜਾਓਗੇ?
ਮੈਂ ਘੁੰਮਦੀ ਫਿਰਦੀ ਆ, ਭਾਲਦੀ ਫਿਰਦੀ, ਬਹੁਤ ਦੇਰ ਦੀ ਭਾਲਦੀ ਫਿਰਦੀ, ਘੁੰਮਦੀ ਫਿਰਦੀ ਮੁਲਾਜ਼ਮਾਂ ਨੂੰ ਉੱਥੇ ਪੁੱਛ ਉੱਥੇ।
ਅੱਛਾ, ਸਾਰੇ ਮੁਲਾਜ਼ਮਾਂ ਨੂੰ ਪੁੱਛ ਰਹੇ ਹੋ ਸਵੇਰ ਤੋਂ?
ਪੁੱਛੀ ਜਾਂਦੀ, ਕਸਮ ਲੱਗੇ ਗੁਰਦੁਆਰਾ ਸਾਹਿਬ ਦੀ, ਪੁੱਛੀ ਜਾਂਦੀ ਆ ਸਵੇਰ। ਉਹ ਕਹਿ ਰਹੇ
ਅਗਰ ਤੁਹਾਨੂੰ ਮਿਲ ਗਏ Mankirat Aulakh ਜਾਂ ਸੁਣਦੇ ਹੋਣ, ਔਰ ਕੋਈ ਵੀ ਸੁਨੇਹਾ ਹੈਗਾ ਤੁਹਾਡਾ ਉਸ ਤੋਂ ਇਲਾਵਾ?
Mankirat Aulakh ਜਿਹੜੇ ਕੋਲੇ ਖੜੇ ਆ, ਆਵਾਜ਼ ਜਿਹੜੇ ਉਹਨਾਂ ਤੱਕ ਪਹੁੰਚਾਈ ਜਾਂਦੇ, ਤੁਸੀਂ ਤਾਂ ਵੀ ਮੇਰੇ ਲਈ ਉਹ ਹੀ ਆ,
ਨਹੀਂ ਨਹੀਂ ਮਾਤਾ ਜੀ, ਇਹ ਤਾਂ ਤੁਹਾਡਾ ਪਿਆਰ ਆ, ਤੁਹਾਡਾ ਆਸ਼ੀਰਵਾਦ ਆ।
ਬਰਾਬਰ ਦੇ ਹੀ ਆ, ਬਰਾਬਰ ਦੇ। ਮੇਰੀ ਇੰਨੀ ਕਿਸੇ ਨੇ ਸੁਣੀ ਨਹੀਂ ਖੜ ਕੇ ਜਿੰਨੀ ਤੁਸੀਂ ਸੁਣ ਰਹੇ ਆ, ਮੇਰੀ ਹੋਰ ਨਹੀਂ ਕਿਸੇ ਨੇ ਸੁਣੀ ਗੱਲ।
ਮਾਤਾ ਜੀ, ਆਪਣਾ ਨੰਬਰ ਵਗੈਰਾ ਦੱਸ ਦਿਓ, ਜਿਹੜੇ ਵੀ ਦਾਨੀ ਸੱਜਣ ਨੇ ਜਾਂ NGO ਵਾਲੇ ਨੇ, ਤੁਸੀਂ ਆਪਣਾ ਨੰਬਰ ਦੱਸ ਦਿਓ, ਤੁਹਾਡੇ ਨਾਲ ਕੰਟੈਕਟ ਕਿੱਦਾਂ ਹੋ ਸਕਦਾ ਪੂਰਾ।
ਅਸੀਂ ਫਰੀਦਕੋਟ ਲੈ ਕੇ ਜਾਂਦੇ, ਉੱਥੋਂ ਮੋੜ ਦਿੰਦੇ ਆ, 4-5 ਵਾਰੀ ਲਗਾਏ ਹੁਣ ਉਹਦੇ।
ਕੰਟੈਕਟ ਨੰਬਰ ਦੇ ਦਿਓ, ਤੁਸੀਂ ਦੱਸ ਦਿਓ ਮੁੜ ਤੋਂ ਸਾਰਾ ਪਿੰਡ ਦੇ ਵਿੱਚ ਕਿੱਥੇ ਘਰ ਆ, ਇਹ ਸਾਰੀ ਚੀਜ਼ ਡਿਟੇਲ ਦੇ ਵਿੱਚ ਇਹ ਦੱਸ ਦਿਓ ਹੁਣ ਕੈਮਰੇ ਨੂੰ ਦੇਖ ਕੇ।
ਜੀ ਜੀ, ਸਾਡਾ ਜੀ ਜਿਹੜਾ ਮੋਗੇ ਦਾ ਵੱਡਾ ਅੱਡਾ ਹੈ ਉਰੇ, ਤੇ ਉੱਥੇ ਸਾਰੇ ਬੱਚੇ ਬੱਚੇ ਨੂੰ ਪਤਾ ਵੀ ਲੱਖੀ ਜੀ ਦੀ ਰੀੜ੍ਹ ਦੀ ਹੱਡੀ ਟੁੱਟੀ ਹੈ, ਲਖਵਿੰਦਰ ਸਿੰਘ ਜਿਹੜਾ ਪਿਆ ਹੈ, ਸਾਰਿਆਂ ਨੂੰ ਪਤਾ ਵੱਡੇ ਅੱਡੇ ਤੋਂ ਹੀ। ਹਾਂਜੀ, ਉੱਥੇ ਪਰੇ ਕਈਆਂ ਵਾਲੇ ਕਈਆਂ ਬਣਾਉਂਦੇ ਆ ਦੋ ਸਾਡੇ ਮਾਈ ਵੀ ਸਿੱਖ ਸਾਡੀ ਜਾਤੀ ਦੇ, ਤੇ ਉਹ ਵੀ ਵਿਚਾਰੇ ਕਹਿ ਕੂ ਕੇ ਦੂਰ ਤੀਕਰ ਵੀ ਐ ਹੈਲਪ ਕਰਾਉਂਦੇ ਬੱਚਿਆਂ ਨੂੰ, ਭਾਈ ਥੋੜਾ ਬਹੁਤਾ ਰਾਸ਼ਨ ਦੇ ਕੇ ਜਾਓ।
ਨਹੀਂ, ਆਪਣਾ ਨੰਬਰ ਦੱਸ ਦਿਓ, ਪਿੰਡ ਦੇ ਵਿੱਚ ਘਰ ਕਿੱਥੇ ਪੈਂਦਾ ਤੁਹਾਡਾ, ਪਿੰਡ ਦੱਸ ਦਿਓ ਦੁਬਾਰਾ।
ਨੰਬਰ ਦੱਸ ਕੇ ਫੋਨ ਦਾ, ਫੋਨ 2 ਨੰਬਰ ਦੇ ਦਿਆਂ ਪੁੱਤ ਮੈਂ।
ਹਾਂਜੀ ਹਾਂਜੀ, ਫੋਨ ਨੰਬਰ। ਹਾਂਜੀ ਹਾਂਜੀ,
ਇੱਕ ਤਾਂ ਉਹਦਾ ਲਖਵਿੰਦਰ ਦਾ 98550 81359 ਤੇ ਇੱਕ 97810 57257, 2 ਨੰਬਰ ਹੈ।
ਇਹ ਕਿਹਦੇ ਕਿਹਦੇ ਨੰਬਰ ਆ?
ਇਹ ਇੱਕ ਤਾਂ ਬਹੁਤਾ ਛੋਟਾ ਫੋਨ ਆ ਵੇ ਲਿਆਂਦਾ,
ਅੱਛਾ, ਇੱਕ ਤੁਹਾਡਾ ਨੰਬਰ ਹੈ, ਇੱਕ ਤੁਹਾਡੇ ਬੇਟੇ ਦਾ ਨੰਬਰ ਹੈ।
ਉਹਦਾ ਹੈ ਲਖਵਿੰਦਰ ਦਾ ਹੈ 98550 81359। ਹਾਂਜੀ ਹਾਂਜੀ।
ਤੇ ਬਿਲਕੁਲ ਅਸੀਂ ਕੋਸ਼ਿਸ਼ ਕਰਾਂਗੇ ਕਿ ਵੀਡੀਓ mankirat aulakh ਤੱਕ ਪਹੁੰਚੇ ਤੇ ਇਹਨਾਂ ਦੇ ਬੇਟੇ ਦੀ, ਕਿਉਂਕਿ ਇਹਨਾਂ ਦਾ ਬੇਟਾ 8 ਸਾਲ ਤੋਂ ਬੈੱਡ ਤੇ ਪਿਆ ਹੈ। ਮਾਂ ਪਿਓ ਦਾ ਤਾਂ ਇੱਕ ਤਰਫੋਂ ਮਰਨ ਹੀ ਹੋ ਜਾਂਦਾ ਜਦੋਂ ਬੱਚੇ ਨੂੰ ਇਸ ਤਰ੍ਹਾਂ ਦੇਖਦੇ ਇੰਨੇ ਸਾਲਾਂ ਤੋਂ।
ਨੂੰਹ ਨੇ ਛੱਡ ਕੇ ਵਿਆਹ ਕਰਾ ਲਿਆ, ਨੂੰਹ ਨੇ ਛੱਡ ਕੇ ਵਿਆਹ ਕਰਾ ਲਿਆ। ਦੋ ਬੱਚੇ ਛੱਡ ਕੇ ਵਿਆਹ ਕਰਾ ਲਿਆ ਨੂੰਹ ਨੇ।
ਬਿਲਕੁਲ, ਅਗਰ mankirat aulakh ਇਸ ਵੀਡੀਓ ਨੂੰ ਦੇਖ ਰਹੇ ਨੇ ਤਾਂ ਇਹ ਮਾਤਾ ਜੀ ਦੀ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਬੇਟੇ ਦਾ ਇਲਾਜ ਕਰਵਾਇਆ ਜਾਵੇ। ਇਹ ਮੈਸੇਜ ਦੇਣ ਦੀ ਕੋਸ਼ਿਸ਼ ਜਿਹੜੀ ਹੈ, ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਹੈ ਅਸੀਂ ਕਰਦੇ ਹਾਂ। ਅਗਰ ਹੋਰ ਵੀ ਲੋਕੀ ਨੇ ਜਿਹੜੇ ਸਮਾਜ ਸੇਵੀ ਨੇ, ਉਹ ਵੀ ਇਹਨਾਂ ਦੀ ਹੈਲਪ ਕਰ ਸਕਦੇ ਨੇ। ਨੰਬਰ ਮਾਤਾ ਜੀ ਨੇ ਦੱਸ ਹੀ ਦਿੱਤਾ, ਪਰ ਮਾਤਾ ਜੀ ਸਵੇਰ ਤੋਂ ਹੀ mankirat aulakh ਨੂੰ ਉਡੀਕ ਰਹੇ ਨੇ ਕਿ mankirat aulakh ਆਵੇ ਤਾਂ ਗੱਲਬਾਤ ਕਰਨ।
ਮੈਂ ਰੋਟੀ ਵੀ ਨਹੀਂ ਖਾਧੀ, ਕਸਮ ਲੱਗੇ ਗੁਰਦੁਆਰੇ ਦੀ ਰੋਟੀ ਵੀ ਨਹੀਂ ਖਾਧੀ ਮੈਂ ਸਵੇਰ ਦੀ ਆਈ
ਰੋਟੀ ਵੀ ਨਹੀਂ ਖਾਧੀ, ਰੋਟੀ ਵੀ ਨਹੀਂ ਖਾਧੀ ਮਾਤਾ ਜੀ ਨੇ। ਸਵੇਰ ਤੋਂ ਹੀ ਮੁਲਾਜ਼ਮਾਂ ਨੂੰ, ਲੋਕਾਂ ਨੂੰ ਪੁੱਛ ਰਹੇ ਨੇ ਕਿ mankirat aulakh ਆਏ ਆ ਇੱਥੇ?
ਵੀ ਇੱਥੇ ਤਾਂ ਮੈਨੂੰ ਮਿਲ ਪਊ, ਉਹਦੇ ਪਿੰਡ ਮੈਨੂੰ ਮਿਲਣਾ ਨੀਗਾ, ਪਿੰਡ ਨਹੀਂ ਮੈਨੂੰ ਮਿਲਣਾ, ਭਾਲਿਆ ਨਹੀਂ ਜਾਣਾ ਪਿੰਡ ਮੈਥੋਂ ਬਜ਼ੁਰਗ ਤੋਂ।
ਠੀਕ ਹੈ, ਬਿਲਕੁਲ ਬਿਲਕੁਲ, ਇਹ ਜਜ਼ਬਾਤ ਨੇ ਮਾਤਾ ਜੀ ਦੇ। ਇਹ ਸਾਰੀ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।